ਹਲਕਾ ਡੇਰਾ ਬਾਬਾ ਨਾਨਕ 'ਚ ਹੜ੍ਹਾਂ ਨੂੰ ਲੈ ਕੇ ਸਥਿਤੀ ਲਗਾਤਾਰ ਵਿਗੜਦੀ ਜਾ ਰਹੀ ਹੈ ਤੇ ਲੋਕਾਂ ਦਾ ਜਿਊਣਾ ਮੁਹਾਲ ਹੁੰਦਾ ਜਾ ਰਿਹਾ ਹੈ। ਵੱਖ-ਵੱਖ ਟੀਮਾਂ ਬਚਾਅ ਕਾਰਜ 'ਚ ਜੁਟੀਆਂ ਹੋਈਆਂ ਹਨ, ਪਰ ਹਾਲਾਤ ਬੇਕਾਬੂ ਹੁੰਦੇ ਦਿਖਾਈ ਦੇ ਰਹੇ ਹਨ। ਡੇਰਾ ਬਾਬਾ ਨਾਨਕ ਤੋਂ ਤਲਵੰਡੀ ਰਾਮਾ ਵੱਲ ਲਗਾਤਾਰ ਹੜ੍ਹ ਦਾ ਪਾਣੀ ਵਧ ਰਿਹਾ ਹੈ, ਜਿਸ ਨਾਲ ਲੋਕਾਂ 'ਚ ਸਹਿਮ ਦਿਖਾਈ ਦੇ ਰਿਹਾ ਹੈ। ਮਾਰਕੀਟ ਕਮੇਟੀ ਕਲਾਨੌਰ ਦੇ ਚੇਅਰਮੈਨ ਰਣਜੇਤ ਬਾਠ NDRF ਟੀਮਾਂ ਨਾਲ ਖੁਦ ਬਚਾਅ ਕਾਰਜਾਂ ਵਿੱਚ ਜੁਟੇ ਹੋਏ ਹਨ।
ਤਸਵੀਰਾਂ ਨੇ ਡੇਰਾ ਬਾਬਾ ਨਾਨਕ ਤੋਂ, ਜੋ ਸ਼ਾਹਪੁਰ ਤੋਂ ਅ, ਸੜਕ ਜਾਂਦੀ ਘੋਨੇ ਵਾਲੇ ਨੂੰ, ਉੱਥੋਂ ਦੀਆਂ ਤਸਵੀਰਾਂ ਨੇ। ਜਾ ਰਹੇ ਆ ਉੱਥੋਂ ਅਸੀਂ ਘੋਨੇ ਵਾਲੇ ਨੂੰ ਤੇ ਤੁਸੀਂ ਦੇਖ ਸਕਦੇ ਹੋ ਕਿ ਚਾਰ ਚੁਫੇਰੇ ਪਾਣੀ ਹੀ ਪਾਣੀ ਦਾ ਮੰਜ਼ਰ ਦਿਖਾਈ ਦੇ ਰਿਹਾ। ਖੌਫਨਾਕ ਮੰਜ਼ਰ ਹੈ, ਡਰਾਉਣੀਆਂ ਤਸਵੀਰਾਂ ਨੇ। ਦੂਰ ਦੂਰ ਤੱਕ ਜੋ ਝਾਤ ਮਾਰੀਏ ਤਾਂ ਪਾਣੀ ਤੋਂ ਸਿਵਾ ਹੋਰ ਕੋਈ ਵੀ ਦਿਖਾਈ ਨਹੀਂ ਦਿੰਦਾ। ਇੱਥੇ ਇਹ ਕੁਝ ਅ, ਜਿਹੜੇ ਵੀਰ ਨੇ ਉਹ ਟਰੈਕਟਰ ਤੇ ਆਪਣੇ ਅ, ਜਿਹੜੇ ਉਹਨਾਂ ਦੇ ਰਿਸ਼ਤੇਦਾਰ ਨੇ ਪਿੰਡ ਡਾਲੇ 'ਚ, ਉਹ ਉਹਨਾਂ ਨੂੰ ਦੇਖਣ ਲਈ, ਉਹਨਾਂ ਦੀ ਸਾਰ ਲੈਣ ਲਈ ਜਾ ਰਹੇ ਨੇ ਤੇ ਉਹਨਾਂ ਦੇ ਨਾਲ ਅਸੀਂ ਪਿੰਡ ਘੋਨੇ ਵਾਲੇ ਨੂੰ, ਇਹ ਜਿਹੜੀ ਸੜਕ ਬੋੜੀਆਂ ਤੋਂ ਘੋਨੇ ਵਾਲੇ ਨੂੰ ਜਾਂਦੀ ਡੇਰਾ ਬਾਬਾ ਨਾਨਕ ਤੋਂ, ਉੱਤੇ ਆਪਾਂ ਟਰੈਕਟਰ ਤੇ ਜਾ ਰਹੇ ਤੇ ਜਿਹੜੀਆਂ ਇਹ ਤਸਵੀਰਾਂ ਨੇ ਉਹ ਤੁਹਾਨੂੰ ਦਿਖਾ ਰਹੇ ਨੇ ਵੀ ਜਿੱਧਰ ਵੀ ਝਾਤ ਮਾਰੀਏ ਸਿਰਫ ਪਾਣੀ ਹੀ ਪਾਣੀ ਹੈ, ਕੋਈ ਫਸਲ ਦਾ ਨਾਮ ਨਿਸ਼ਾਨ ਨਹੀਂ ਦਿਖਾਈ ਦੇ ਰਿਹਾ। ਲੋਕਾਂ ਦੇ ਘਰ ਡੁੱਬੇ ਨੇ, ਲੋਕ ਜਿਹੜੇ ਨੇ ਉਹ ਆਪਣੇ ਅ, ਘਰ ਛੱਡ ਕੇ ਇੱਥੋਂ ਜਾ ਚੁੱਕੇ ਨੇ। ਪਸ਼ੂ ਵੀ ਉਹਨਾਂ ਨੇ ਉੱਥੋਂ ਕੱਢ ਲਏ, ਕਈ- ਕਈਆਂ ਦੇ ਪਸ਼ੂ ਜਿਹੜੇ ਨੇ ਉੱਥੇ ਹੀ ਬੱਝੇ ਰਹਿ ਗਏ ਨੇ, ਜਿਨ੍ਹਾਂ ਦੀ ਮੌਤ ਹੋ ਚੁੱਕੀ ਹੈ। ਤੇ ਇਹ ਜਿਹੜੀ ਸੜਕ ਦਾ ਮੰਜ਼ਰ ਦਿਖਾਉਣਾ, ਸੜਕ ਤੇ ਵੀ ਤੁਸੀਂ ਦੇਖ ਸਕਦੇ ਹੋ ਕਿ ਇਹ ਜਿਹੜੀ ਸੜਕ ਦੇ ਚਾਰ ਚੁਫੇਰੇ ਪਾਣੀ ਜਿਹੜਾ ਵਾ ਇਹ ਇਹ ਡੇਰਾ ਬਾਬਾ ਨਾਨਕ ਵਾਲੀ ਸਾਈਡ ਤੋਂ ਸੱਕੀ ਵਾਲੇ ਪਾਸੇ ਨੂੰ ਜਿਹੜਾ ਵਾ ਉਹ ਜਾ ਰਿਹਾ। ਤੇ ਇਹ ਉਹ ਅੱਗੇ ਵੀ ਦਿਖਾਉਣੇ ਆ ਕਿ ਇੱਕ ਜਿਹੜੇ ਦੋ ਨੌਜਵਾਨ ਨੇ ਉਹ ਵੀ ਕਿਸੇ ਦਾ ਪਤਾ ਲੈਣ ਲਈ ਆਪਣੇ ਰਿਸ਼ਤੇਦਾਰਾਂ ਦਾ ਜਾ ਰਹੇ ਸੀਗੇ। ਮੋਟਰਸਾਈਕਲ ਉਹਨਾਂ ਦਾ, ਇਹ ਦੇਖੋ, ਮੋਟਰਸਾਈਕਲ ਉਹਨਾਂ ਦਾ ਜਿਹੜਾ ਬੰਦ ਹੋ ਗਿਆ। ਤੇ ਇੱਥੇ ਦੂਰ ਦੂਰ ਤੱਕ ਦੇਖੋ ਤੁਸੀਂ ਕਿ ਪਾਣੀ ਪਾਣੀ ਤੋਂ ਸਿਵਾ ਹੋਰ ਕੋਈ ਵੀ ਚੀਜ਼ ਦਿਖਾਈ ਨਹੀਂ ਦਿੰਦੀ।
कितने बंदे आपके नीचे काम कर रहे हैं?
टोटल भी तीस बंदे आए सर हम टोटल।
रेस्क्यू टीम में अभी तक कितना काम हो गया, आपने कितना रेस्क्यू कर लिया?
अभी दो बोट हमारी आसपास के गांव में लगी हुई है, तो अभी वो जितने बंदे वहाँ आने को इच्छुक हैं या एवैक्यूएट करना जिनको सबको, जो कोई बीमार है या कोई और है, उनको निकाल करके सेफ सेफ जोन में पहुँचा रहे हैं।
कितने अ, अ, अभी तक रेस्क्यू हुए हैं, जो अ, आदमी कितने, पशु कितने?
अभी एग्जैक्ट रिपोर्ट तो शाम को पता लगेगा सर हमारे को इस चीज़ के बारे में, तो टोटल बताएंगे वो, क्योंकि हम सुबह से लगे हैं सर।
कब से लगे आप?
कल
तो कितने आदमी आपके साथ?
टोटल हम अट्ठाईस तीस आदमी आए सर।
ए, आपके अलग अलग टीम है कि आपके एक टीम?
नहीं, तीस आदमी एक ही टीम में होते हैं, हमारा कंप्लीट टीम होती है।
ਚੇਅਰਮੈਨ ਸਾਹਿਬ, ਕਿੰਨਾ ਕੁ ਨੁਕਸਾਨ ਹੋ ਗਿਆ?
ਨੁਕਸਾਨ ਤੇ ਅਹ, ਦੱਸਣ ਤੋਂ ਬਾਹਰ ਹੋ ਗਿਆ ਜੀ, ਬਹੁਤ ਜ਼ਿਆਦਾ ਨੁਕਸਾਨ ਹੋ ਗਿਆ। ਲੋਕਾਂ ਦੇ ਘਰਾਂ ਦੇ ਵਿੱਚ ਦਾਣੇ ਡਰੰਮਾਂ ਭੜੋਲਿਆਂ ਦੇ ਵਿੱਚ ਜਿਹੜੇ ਉਹ ਗਲ ਗਏ ਨੇ, ਚੌਲ ਲੋਕਾਂ ਦੇ ਜਿਹੜੇ ਨੇ ਗਲ ਗਏ, ਰੁੜ ਗਏ ਆ। ਰਾਤ ਦੇ ਸਮੇਂ ਦੇ ਵਿੱਚ ਇੱਥੋਂ ਦੀ ਅਸੀਂ ਲੋਕਾਂ ਦੇ ਬੈੱਡ, ਮੰਜੇ, ਕੁਰਸੀਆਂ ਰੁੜਦੇ ਜਾਂਦੇ ਮਤਲਬ ਵੇਖੇ ਨੇ ਤੇ ਬਹੁਤ ਜ਼ਿਆਦਾ ਨੁਕਸਾਨ, ਆਪਾਂ ਕਹੀਏ ਵੀ ਕੱਖ ਵੀ ਨਹੀਂ ਬਚਿਆ ਆਪਾਂ ਕਿਸੇ ਦਾ ਕਹਿ ਲਈਏ ਤੇ ਬਹੁਤ ਜ਼ਿਆਦਾ ਨੁਕਸਾਨ ਹੋਇਆ। ਅਸੀਂ ਵੀ ਲੱਗੇ ਆ, ਸਾਡੀਆਂ ਟੀਮਾਂ ਲੱਗੀਆਂ ਨੇ, ਅ, ਸਰਕਾਰ ਪ੍ਰਸ਼ਾਸਨ ਵੱਲੋਂ ਅ, ਪੁਰਜ਼ੋਰ ਡਏ ਨੇ ਅ, ਮਦਦ ਕਰਨ, ਪਰ ਪਾਣੀ ਦਾ ਵਹਾਅ ਇੰਨਾ ਕੁ ਜ਼ਿਆਦਾ ਕਿ ਪਹਿਲੀ ਵਾਰ ਅਸੀਂ ਵੇਖਿਆ ਆਪਣੀ ਜ਼ਿੰਦਗੀ ਦੇ ਵਿੱਚ ਕਿ ਇਸ ਜਗ੍ਹਾ ਦੇ ਵਿੱਚ ਅਠਾਸੀ ਦੇ ਵਿੱਚ ਅ, ਸਾਡੇ ਬਜ਼ੁਰਗ ਦੱਸਦੇ ਹੁੰਦੇ ਸੀ ਕਿ ਇਸ ਜਗ੍ਹਾ ਤੇ ਪਾਣੀ ਨਹੀਂ ਸੀ ਚੜਿਆ, ਪਰ ਇਸ ਵਕਤ ਅਠਾਸੀ ਤੋਂ ਵੱਧ ਪਾਣੀ ਆਇਆ, ਦੋ ਦੋ ਫੁੱਟ, ਤਿੰਨ ਤਿੰਨ ਫੁੱਟ ਇਸ ਸੜਕ ਦੇ ਉੱਪਰ ਦੀ ਪਾਣੀ ਲੱਗਿਆ।
ਕੱਲ ਨਾਲੋਂ ਕੁਝ ਫਰਕ ਪਿਆ ਪਾਣੀ ਦਾ ਕਿ ਉਸੇ ਤਰ੍ਹਾਂ ਹੀ ਹੈ?
ਕੱਲ ਨਾਲੋਂ ਕੱਲ ਨਾਲੋਂ ਡੇਢ ਕੁ ਫੁੱਟ ਦਾ, ਸਵਾ ਫੁੱਟ ਦਾ ਫਰਕ ਪਿਆ, ਪਰ ਅਜੇ ਕੋਈ ਬਚਾਅ ਵਾਲੀ ਗੱਲ ਜਿਹੜੀ ਆ ਉਹ ਨਹੀਂ ਹੈਗੀ ਅਜੇ।
ਭਵਿੱਖ ਵਿੱਚ ਯਾਨੀ ਕਿ ਇੱਕ ਦੋ ਦਿਨ ਹਾਲੀ। ਚਲੋ ਇਹ ਭਰਮਾਈ ਤੇ ਨਹੀਂ ਹੋਣੀ ਹਾਲੀ, ਬਹੁਤ ਲੰਮਾ ਸਮਾਂ ਲੱਗੇਗਾ, ਪਰ ਜਿਹੜਾ ਪਾਣੀ ਦੇ ਪਾਣੀ ਤੋਂ ਰਾਹਤ ਮਿਲੂਗੀ ਇੱਕ ਦਿਨ ਲੱਗ- ਲੱਗ ਰਿਹਾ ਇੱਕ ਦੋ ਦਿਨਾਂ ਦੀ?
ਹਾਂਜੀ, ਹਾਂਜੀ। ਵੇਖੋ ਜੀ, ਅਜੇ ਤੇ ਨਹੀਂ ਲੱਗਦਾ ਜਿਹੜੇ ਹਿਸਾਬ ਨਾਲ ਵੀ ਪਾਣੀ ਚੱਲ ਰਿਹਾ ਵਾ, ਪਰ ਚਲੋ ਅੱਗੋਂ ਕੁਦਰਤ ਦੇ ਹੱਥ ਵੱਸ ਆ ਸਾਰਾ ਕੁਝ, ਉਹ ਸਾਰਾ ਕੁਝ ਕਰ ਸਕਦੀ ਕੁਦਰਤ।
ਨਾ ਵੀਰ ਜੀ ਦਲਜੀਤ ਸਿੰਘ ਜੀ।
ਇਹ ਕਿੱਥੋਂ ਆਏ ਤੁਸੀਂ?
ਆਪਾਂ ਡੇਰਾ ਬਾਬਾ ਨਾਨਕ ਲਾਗੋਂ ਆਏ ਹਾਂ।
ਇਹ ਅ, ਸੇਵਾ ਕਰ ਰਹੇ ਲੰਗਰ ਪ੍ਰਸ਼ਾਦੇ ਦੀ?
ਹਾਂਜੀ ਹਾਂਜੀ।
ਤੇ ਹੁਣ ਤੱਕ ਕਿ- ਕਿੰਨੇ ਕੁ ਅ, ਸੰਗਤਾਂ ਨੂੰ ਤੁਸੀਂ ਵਰਤਾ ਰਹੇ ਹੋ, ਕਿੱਥੇ ਕਿੱਥੇ, ਕਿਹੜੀ ਕਿਹੜੀ ਜਗ੍ਹਾ ਤੇ?
ਬਾ- ਕਿੰਨੀਆਂ ਜਗ੍ਹਾ ਤੇ ਪਹੁੰਚਾਇਆ ਵਾ, ਜਿਹੜੀਆਂ ਡੇਰਿਆਂ ਤੇ ਸੰਗਤਾਂ ਫ- ਫਸੀਆਂ ਪਾਣੀ 'ਚ, ਉਹਨਾਂ ਦੇ ਬ- ਬੜੀ ਬੜੀ ਦੂਰ ਤੱਕ ਪਹੁੰਚਾਇਆ ਵਾ। ਤੇ ਬਾਬਾ ਸੇਵਾ ਸਿੰਘ ਜੀ ਕਾਰ ਸੇਵਾ ਖਡੂਰ ਸਾਹਿਬ ਵਾਲੇ, ਉਹਨਾਂ ਦੀ ਡੇਰਾ ਬਾਬਾ ਨਾਨਕ ਸੇਵਾ ਚੱਲ ਰਹੀ ਆ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ। ਉੱਥੇ ਜਿਹੜਾ ਵੀ ਜਾਂਦਾ ਲੰਗਰ ਲੈਣ ਲਈ, ਕਿਸੇ ਨੂੰ ਨਾ ਨਹੀਂ ਕਰਨ ਦੇ। ਸਾਰੇ ਇਦਾਂ ਨੌਜਵਾਨ ਲੱਗੇ ਨੇ ਤੇ ਥਾਂ ਥਾਂ ਤੇ ਲੰਗਰ ਪਹੁੰਚਾਉਂਦੇ ਨੇ ਹਰ ਜਗ੍ਹਾ ਤੇ। ਬਹੁਤ ਬਹੁਤ ਧੰਨਵਾਦ ਨੌਜਵਾਨਾਂ ਵੀਰਾਂ ਦਾ ਵੀ ਜਿਹੜੇ ਸੇਵਾ ਕਰਨ ਦੇ ਨੇ।
ਤੇ ਹੁਣ ਤੁਸੀਂ ਘੋਨੇ ਵਾਲੇ ਚੱਲੇ?
ਹੁਣ ਘੋਨੇਵਾਲ ਤੁਸੀਂ ਤੇ ਲੰਗਰ ਲੈ ਕੇ ਚੱਲੇ ਆ। ਉੱਥੋਂ ਸੇਵਾਦਾਰਾਂ ਵੱਲੋਂ ਬੇਨਤੀ ਆਈ ਵੀ ਉੱਥੇ ਹਲੇ ਤੱਕ ਲੰਗਰ ਨਹੀਂ ਪਹੁੰਚਾ। ਤੇ ਬਹੁਤ ਬਹੁਤ ਧੰਨਵਾਦ ਬਾਬਾ ਸੇਵਾ ਸਿੰਘ ਜੀ ਕਾਰ ਸੇਵਾ ਖਡੂਰ ਸਾਹਿਬ ਵਾਲਿਆਂ ਦਾ। ਮਹਾਰਾਜ ਸੱਚੇ ਪਾਤਸ਼ਾਹ ਨੇ ਮਿਹਰਾਂ ਭਰਿਆ ਹੱਥ ਰੱਖੇ, ਸਰਬੱਤ ਦਾ ਭਲਾ ਕਰੇ।
ਮੇਰੇ ਪਿੱਛੇ ਤੁਸੀਂ ਦੇਖ ਸਕਦੇ ਹੋ ਤਸਵੀਰ ਕਿ ਇਸ ਤਰ੍ਹਾਂ ਦਾ ਮ- ਮੰਜ਼ਰ ਦਿਖਾਈ ਦੇ ਰਿਹਾ ਖੌਫਨਾਕ, ਜਿਸ ਤਰ੍ਹਾਂ ਇਹ ਇੱਕ ਸਮੁੰਦਰ ਹੁੰਦਾ ਕਿ ਜਿ- ਜਿੱਥੋਂ ਦੀ ਨਜ਼ਰ ਅ, ਜਾਂਦੀ ਹੈ ਉੱਥੇ ਹੀ ਪਾਣੀ ਹੀ ਪਾਣੀ ਹੈ। ਇਹੋ ਜਿਹਾ ਖੌਫਨਾਕ ਮੰਜ਼ਰ ਸ਼ਾਇਦ ਹੀ ਕਿਸੇ ਨੇ ਅ, ਦੇਖਿਆ ਹੋਵੇ।